ਅੱਜ ਸਮਾਣਾ ਵਿਖੇ ਭਾਜਪਾ ਦੇ ਵੱਲੋਂ ਨਵੇਂ ਬਣਾਏ ਗਏ ਮੰਡਲ ਪ੍ਰਧਾਨ ਜਤਿੰਦਰ ਸ਼ਰਮਾ ਦਾ ਦੁਕਾਨਦਾਰਾਂ ਦੇ ਵੱਲੋਂ ਫੁੱਲਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਨੀਰਜ ਲਾਲਾ, ਜਗਦੇਵ ਸਿੰਘ ਕੈਥ ਨੇ ਕਿਹਾ ਕਿ ਇਹ ਬਹੁਤ ਹੀ ਇਮਾਨਦਾਰ ਵਰਕਰ ਨੂੰ ਮੰਡਲ ਪ੍ਰਧਾਨ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਚੁਣਿਆ ਗਿਆ ਅਤੇ ਉਹਨਾਂ ਆਖਿਆ ਕਿ ਉਹ ਸਾਰੇ ਇਕਜੁੱਟ ਹੋ ਕੇ ਚੱਲਣਗੇ ਅਤੇ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਾਈ ਜਾਏਗੀ। ਉੱਥੇ ਇਸ ਮੌਕੇ ਤੇ ਨਵੇਂ ਬਣਾਏ ਗਏ ਮੰਡਲ ਪ੍ਰਧਾਨ ਜਤਿੰਦਰ ਸ਼ਰਮਾ ਨੇ ਆਖਿਆ ਕਿ ਉਹ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਚੱਲਣਗੇ ਅਤੇ ਵੱਧ ਤੋਂ ਵੱਧ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਜਾਏਗਾ।
ਮੇਰੀ ਪਾਰਟੀ ਨੇ, ਭਾਰਤੀ ਜਨਤਾ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਜੋ ਕੀਤਾ ਹੈ, ਮੈਨੂੰ ਜੋ ਸਨਮਾਨ ਦਿੱਤਾ ਹੈ, ਮੈਨੂੰ ਤਾਂ ਦਾਇਤਵ ਦਿੱਤਾ ਹੈ। ਮੈਂ ਆਪਣੀ ਪੂਰੀ ਤਨਦੇਹੀ ਨਾਲ ਸਾਰੇ ਸਾਥੀਆਂ ਨੂੰ ਲੈ ਕੇ, ਜੋ ਵੀ ਇੱਥੇ ਕੋਈ ਵੀ ਨਵਾਂ ਪੁਰਾਣਾ ਨਹੀਂ ਹੈ, ਸਾਰੇ ਭਾਰਤੀ ਜਨਤਾ ਪਾਰਟੀ ਦੇ ਸੈਨਾਨੀ ਨੇ, ਸਸ਼ਕਤ ਕਰਮਠ ਕਾਰਜਕਰਤਾ ਨੇ। ਮੇਰੀ ਕੋਸ਼ਿਸ਼ ਹੈ ਮੈਂ ਸਭ ਨੂੰ ਨਾਲ ਲੈ ਕੇ ਚੱਲਾਂ। ਜਿੰਨੇ ਵੀ ਕਾਰਜਕਰਤਾ ਨੇ, ਘਰ ਬੈਠੇ ਨੇ, ਸਾਰੇ ਪੂਰਾ ਉਹਨਾਂ ਦਾ ਬਣਦਾ ਸਨਮਾਨ ਉਹਨਾਂ ਨੂੰ ਮਿਲੇ, ਮੇਰੀ ਪ੍ਰਾਥਮਿਕਤਾ ਇਹੀ ਹੈ।
ਮੇਰਾ ਜਗਦੇਵ ਸਿੰਘ ਕੈਂਥ। ਮੈਂ ਇਹ ਚਾਹੁੰਦਾ ਜੀ, ਜੋ ਮੰਡਲ ਪ੍ਰਧਾਨ ਬਣਾਇਆ, ਬਹੁਤ ਵਧੀਆ ਇਮਾਨਦਾਰ ਬੰਦਾ ਬਣਾਇਆ ਹੈ ਔਰ ਇਹਦੀ ਪ੍ਰਧਾਨਗੀ ਥੱਲੇ ਅਸੀਂ ਸਾਰੇ ਇੱਕ ਮੁੱਠ ਇਕੱਠੇ ਇਹਦੇ ਨਾਲ ਖੜਾਂਗੇ ਔਰ ਜਿੰਨੇ ਵੀ ਵੋਟਰ ਹੈ ਤੇ ਆਪਣੇ ਸਪੋਰਟਰ ਹੈਗੇ, ਸਭ ਇਹਨਾਂ ਨੂੰ ਸਪੋਰਟ ਕਰਾਂਗੇ। ਮਹਾਰਾਣੀ ਪ੍ਰਨੀਤ ਕੌਰ ਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ। ਉਹਨਾਂ ਨੇ ਦੇਖ ਰੇਖ ਦੇ ਵਿੱਚ ਬਹੁਤ ਵਧੀਆ ਪ੍ਰਧਾਨ ਸਾਨੂੰ ਮੰਡਲ ਦਿੱਤਾ ਹੈ। ਅਸੀਂ ਮਹਾਰਾਣੀ ਪ੍ਰਤਾਪ ਕੌਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਯੁਵਾ 'ਚ ਜੋਸ਼ ਪੂਰਾ ਹੈ ਜੀ, ਕਿਉਂਕਿ ਸਾਡਾ ਜੋ ਕਿ ਹਾਈ ਕਮਾਂਡ ਨੇ, ਮਹਾਰਾਣੀ ਪ੍ਰਨੀਤ ਕੌਰ ਜੀ ਨੇ ਤੇ ਨਰਿੰਦਰ ਭਾਈ ਮੋਦੀ ਜੀ ਦੀ ਜਿਹੜੀ ਉੱਤੋਂ ਟੀਮ ਸੀਗੀ, ਉਹਨਾਂ ਨੇ ਜਤਿੰਦਰ ਸ਼ਰਮਾ ਜੀ ਨੂੰ ਪ੍ਰਧਾਨ ਬਣਾਇਆ ਹੈ ਤੇ ਸਾਡੀ ਜਿਹੜੀ ਯੁਵਾ ਮੋਰਚਾ ਦੀ ਟੀਮ ਹੈ, ਉਹ ਸਾਰੀ ਇਹਨਾਂ ਦੇ ਨਾਲ ਲੱਗ ਕੇ ਕੰਮ ਕਰਕੇ ਚੱਲੂਗੀ ਤੇ 2027 'ਚ ਅਸੀਂ ਸਰਕਾਰ ਬਣਾਵਾਂਗੇ।
ਦੇਖੋ ਜੀ, ਇਹ ਜਤਿੰਦਰ ਸ਼ਰਮਾ ਜੀ ਨੂੰ ਬੀਜੇਪੀ ਦਾ ਜਿਹੜਾ ਪ੍ਰਧਾਨ ਬਣਾਇਆ ਗਿਆ, ਇੱਕ ਬਹੁਤ ਹੀ ਇਮਾਨਦਾਰ, ਸੁਲਝੇ ਹੋਏ ਤੇ ਪੁਰਾਣੇ ਵਰਕਰ ਨੇ। ਇਹ ਸ਼ਹਿਰ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਜਿੰਨੇ ਵੀ ਵਰਕਰ ਪੁਰਾਣੇ ਸੀਗੇ ਜਾਂ ਨਵੇਂ ਨੇ, ਸਾਡੇ ਨਾਲ ਆ ਕੇ ਰਲੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਤੇ ਮਾਣ ਹੈ। ਸਾਰਿਆਂ ਦੇ ਇਹਨਾਂ ਨਾਲ ਪਹਿਲਾਂ ਤੋਂ ਹੀ ਬਹੁਤ ਅੱਛੇ ਲਿੰਕ ਨੇ, ਜੋ ਕਿ ਇਹ ਭਾਰਤੀ ਜਨਤਾ ਪਾਰਟੀ ਦੀ ਜੇ ਇਸ ਮੰਡਲ ਪ੍ਰਧਾਨ ਨੂੰ ਬਹੁਤ ਅੱਗੇ ਲਿਜਾਣਗੇ ਸ਼ਾਖਾ ਨੂੰ, ਤੇ ਆਉਣ ਵਾਲੇ ਅੱਗੇ ਨੂੰ ਇਲੈਕਸ਼ਨ ਐਮਐਲਏ ਦੇ ਹੋਣੇ ਨੇ, ਉਹਨਾਂ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੋਣਾ ਹੈ ਔਰ ਆਹ ਕਰਕੇ ਵੀ ਦਿਖਾਣਗੇ, ਇਹ ਸਾਨੂੰ ਵਾਅਦਾ ਹੈ ਕਰਦੇ ਹਾਂ ਅਸੀਂ ਵੀ। ਤੇ ਇਹਨਾਂ ਤੇ ਅਸੀਂ ਮੰਗ ਕਰਦੇ ਹਾਂ ਕਿ ਆਹ ਵੱਧੋ ਵੱਧ ਕੰਮ ਕਰਕੇ ਸ਼ਹਿਰ ਦੇ ਵਿੱਚ ਦਿਖਾਉਣ, ਤਾਂ ਜੋ ਸ਼ਹਿਰ ਦੇ ਲੋਕਾਂ ਨੂੰ ਪਤਾ ਚੱਲੇ ਕਿ ਬੀਜੇਪੀ ਇੱਕ ਵੱਡੇ ਅੰਤਰ ਨਾਲ ਉਰੇ ਜਿੱਤੂਗੀ। ਇਹ ਅਸੀਂ ਤੁਹਾਨੂੰ ਇੱਕ
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।